20ਵੀਂ ਸਦੀ ਵਿੱਚ ਵਾਪਰੇ ਕਾਮਾਗਾਟਾ ਮਾਰੂ ਸਾਕੇ ਦੀ ਅਸਲ ਕਹਾਣੀ, ਜਿਸ ਦੌਰਾਨ ਗੋਰੀ ਸਰਕਾਰ ਨੇ ਆਪਣਾ ਜ਼ਬਰ ਦਿਖਾਉਂਦਿਆਂ ਸਮੁੰਦਰੀ ਜਹਾਜ਼ ਰਾਹੀਂ ਕੈਨੇਡਾ ਵੱਲ ਰਵਾਨਾ ਹੋਏ 376 ਸਿੱਖਾਂ ਵਿੱਚੋਂ 75 ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਅਤੇ ਜਿਸ ਘਟਨਾ ਦੀ 100 ਸਾਲਾਂ ਬਾਅਦ ਆ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਮੰਗਣੀ ਪਈ ਸੀ ਮਾਫੀ। ਹਾਲ ਹੀ ਵਿੱਚ ਪੰਜਾਬੀ ਕਲਾਕਾਰ tarsemjassar ਨੇ ਵੀ ਆਪਣੀ ਨਵੀਂ ਆ ਰਹੀ ਫਿਲਮ gurunankjahaj ਵਿੱਚ ਭਾਈ ਮੇਵਾ ਸਿੰਘ ਲੋਪੋਕੇ ਦਾ ਕਿਰਦਾਰ ਨਿਭਾਉਂਦਿਆਂ ਕਾਮਾਗਾਟਾ ਮਾਰੂ ਸਾਕੇ ਦੀ ਅਸਲ ਕਹਾਣੀ ਪੇਸ਼ ਕੀਤੀ ਹੈ। ਅੱਜ ਆਪਾਂ ਉਸ ਘਟਨਾ ਬਾਰੇ ਡਿਟੇਲ ਵਿੱਚ ਗੱਲ ਕਰਾਂਗੇ। ਇਹ ਕਹਾਣੀ ਸ਼ੁਰੂ ਹੁੰਦੀ ਹੈ 14 ਮਈ ਸੰਨ 1914 ਵਿੱਚ, ਜਦੋਂ ਅੰਗਰੇਜ਼ਾਂ ਦਾ ਭਾਰਤ ਅਤੇ ਕੈਨੇਡਾ ਦੋਨਾਂ ਦੇਸ਼ਾਂ ਉੱਪਰ ਕਬਜ਼ਾ ਸੀ। ਉਦੋਂ ਕੈਨੇਡਾ ਜਾਣ ਲਈ ਕੋਈ ਵੀਜ਼ਾ ਨਹੀਂ ਲੈਣਾ ਪੈਂਦਾ ਸੀ, ਕਿਉਂਕਿ ਕੈਨੇਡਾ ਅਤੇ ਭਾਰਤ ਦੋਨੋਂ ਦੇਸ਼ ਬ੍ਰਿਟਿਸ਼ ਗੌਰਮੈਂਟ ਦੇ ਅਧੀਨ ਸਨ ਅਤੇ ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ ਜਾਣ ਦੇ ਬਰਾਬਰ ਸੀ ਕੈਨੇਡਾ ਵਿੱਚ ਜਾਣਾ। ਉਸ ਵੇਲੇ ਬਹੁਤ ਥੋੜ੍ਹੀ ਗਿਣਤੀ ਵਿੱਚ ਸਿੱਖ ਪਹਿਲਾਂ ਹੀ ਕੈਨੇਡਾ ਵਿੱਚ ਪਹੁੰਚ ਚੁੱਕੇ ਸਨ। ਕਈ ਵਿੱਚੋਂ ਬ੍ਰਿਟਿਸ਼ ਆਰਮੀ ਵਿੱਚ ਵੀ ਭਰਤੀ ਸਨ। ਜਦੋਂ ਉਹ ਵਾਪਸ ਪੰਜਾਬ ਆਉਂਦੇ ਤਾਂ ਆਪਣੀ ਚੰਗੀ ਤਨਖਾਹ ਬਾਰੇ ਆਪਣੇ ਸਾਥੀ ਸਿੱਖਾਂ ਨਾਲ ਗੱਲ ਕਰਦੇ, ਤਾਂ ਸਿੱਖਾਂ ਦਾ ਬਾਹਰ ਜਾਣ ਦਾ ਰੁਝਾਨ ਹੋਰ ਵੀ ਵੱਧ ਗਿਆ। ਸਿੱਖਾਂ ਨੇ ਆਪਣੇ ਚੰਗੇ ਭਵਿੱਖ ਦੀ ਆਸ ਵਿੱਚ ਕੈਨੇਡਾ ਜਾਣ ਵੱਲ ਰੁਖ ਕਰ ਲਿਆ, ਪਰ ਗੋਰੀ ਸਰਕਾਰ ਕੈਨੇਡਾ ਨੂੰ ਕੇਵਲ ਗੋਰੀ ਚਮੜੀ ਵਾਲੇ ਲੋਕਾਂ ਦਾ ਹੀ ਦੇਸ਼ ਰਹਿਣ ਦੇਣਾ ਚਾਹੁੰਦੀ ਸੀ। ਅੰਗਰੇਜ਼ ਸਰਕਾਰ ਨੇ ਕਾਲੀ ਭੂਰੀ ਚਮੜੀ ਵਾਲੇ ਲੋਕਾਂ ਖਿਲਾਫ ਕਈ ਮਾਰੂ ਕਾਨੂੰਨ ਬਣਾ ਦਿੱਤੇ ਤਾਂ ਕਿ ਹੋਰ ਐਂਟਰ ਨਾ ਹੋ ਸਕਣ, ਜਿਸ ਦੇ ਸਿੱਟੇ ਵਜੋਂ ਕੈਨੇਡਾ ਵਿੱਚ ਵਸਦੇ ਸਿੱਖਾਂ ਨੇ ਉੱਥੇ ਬਗਾਵਤ ਖੜ੍ਹੀ ਕਰ ਦਿੱਤੀ। ਰੌਲਾ ਵੱਧ ਗਿਆ ਤੇ ਕੋਰਟ ਕੇਸਾਂ ਦਾ ਦੌਰ ਚੱਲਿਆ। ਆਖਿਰ ਸਰਕਾਰ ਨੂੰ ਝੁਕਣਾ ਪਿਆ, ਪਰ ਮਾੜੀ ਨੀਤ ਵਾਲੇ ਗੋਰਿਆਂ ਨੇ ਮਨਾਂ 'ਚ ਰੰਗ ਭੇਦ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹਨਾਂ ਨੇ ਬਾਹਰੋਂ ਆਉਣ ਵਾਲੇ ਲੋਕਾਂ ਖਿਲਾਫ ਇੱਕ ਨਵਾਂ ਕਾਨੂੰਨ ਪਾਸ ਕੀਤਾ। ਕੋਈ ਵੀ ਕਾਲੀ ਭੂਰੀ ਚਮੜੀ ਵਾਲਾ ਵਿਅਕਤੀ ਇੱਥੇ ਆ ਸਕਦਾ ਹੈ, ਪਰ ਉਹ ਆਪਣੀ ਕੰਟਰੀ ਤੋਂ ਸਿੱਧਾ ਇੱਥੇ ਆਵੇ ਅਤੇ ਜਿਹੜੇ ਜਹਾਜ਼ 'ਤੇ ਉਹ ਸਫ਼ਰ ਕਰਕੇ ਆਵੇ, ਉਹ ਵੀ ਉਸੇ ਦੇਸ਼ ਵਿੱਚ ਰਜਿਸਟਰ ਹੋਵੇ। ਇਹ ਕਾਨੂੰਨ ਪਾਸ ਕਰਨ ਪਿੱਛੇ ਇੱਕ ਖਾਸ ਵਜ੍ਹਾ ਸੀ ਕਿ ਉਸ ਵੇਲੇ ਹਵਾਈ ਯਾਤਰਾ ਤਾਂ ਸੀ ਨਹੀਂ ਅਤੇ ਇੰਡੀਆ ਕੋਲ ਆਪਦੀ ਕੋਈ ਕੰਪਨੀ ਨਹੀਂ ਸੀ ਜੋ ਸ਼ਿਪਿੰਗ ਬਿਜ਼ਨਸ ਵਿੱਚ ਰਜਿਸਟਰ ਹੋਵੇ ਅਤੇ ਜਿਸ ਕੋਲ ਆਪਣੇ ਜਹਾਜ਼ ਹੋਣ, ਜਿਸ ਕਾਰਨ ਸਿੱਖਾਂ ਨੂੰ ਟੁੱਟਵੀਂ ਯਾਤਰਾ ਕਰਕੇ ਕੈਨੇਡਾ ਪਹੁੰਚਣਾ ਪੈਂਦਾ ਸੀ। ਪਰ ਚੁਣੌਤੀਆਂ ਅੱਗੇ ਹਿੱਕਾਂ ਤਾਣ ਕੇ ਖੜ੍ਹਨ ਦੀ ਪਛਾਣ ਸਿੱਖਾਂ ਨੂੰ ਐਵੇਂ ਨਹੀਂ ਬਣੀ। ਉਹਨਾਂ ਜ਼ਾਲਮ ਸਰਕਾਰਾਂ ਦੀ ਇਹ ਚੁਣੌਤੀ ਵੀ ਸਵੀਕਾਰ ਕੀਤੀ ਸਿੱਖਾਂ ਨੇ। ਮਲੇਸ਼ੀਆ ਦੇ ਕਾਫੀ ਅਮੀਰ ਸਿੱਖ ਬਿਜ਼ਨਸਮੈਨ ਭਾਈ ਗੁਰਦਿੱਤ ਸਿੰਘ ਜੀ, ਉਹਨਾਂ ਨੇ ਗੁਰੂ ਨਾਨਕ ਨੈਵੀਗੇਸ਼ਨ ਨਾਂ ਤੋਂ ਇੱਕ ਕੰਪਨੀ ਰਜਿਸਟਰ ਕਰਾਈ ਅਤੇ ਜਾਪਾਨੀ ਕੰਪਨੀ ਤੋਂ ਇੱਕ ਜਹਾਜ਼ ਲੀਜ਼ 'ਤੇ ਲੈ ਲਿਆ, ਜਿਸ ਦਾ ਨਾਮ ਕਾਮਾਗਾਟਾ ਮਾਰੂ ਜਹਾਜ਼ ਰੱਖਿਆ ਗਿਆ। ਫਿਰ ਭਾਈ ਗੁਰਦਿੱਤ ਸਿੰਘ ਜੀ ਨੇ ਐਲਾਨ ਕੀਤਾ ਕਿ ਆਪਾਂ ਹੁਣ ਸਰਕਾਰ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ, ਤੁਸੀਂ ਟਿਕਟਾਂ ਲਓ ਤੇ ਆਪਾਂ ਕੈਨੇਡਾ ਜ਼ਰੂਰ ਚੱਲਾਂਗੇ। ਇਸੇ ਦੇ ਚੱਲਦਿਆਂ ਭਾਈ ਸਾਹਿਬ ਨੇ ਭਾਰਤੀ ਤੇ ਕੈਨੇਡੀਅਨ ਗੌਰਮੈਂਟ ਨੂੰ ਵੀ ਟੈਲੀਗ੍ਰਾਮ ਕੀਤੇ ਕਿ ਅਸੀਂ ਹੁਣ ਤੁਹਾਡੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਤੇ ਹੁਣ ਸਾਨੂੰ ਉੱਥੇ ਪਹੁੰਚਦਿਆਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। 14 ਮਈ 1914 ਨੂੰ ਉਹ ਕਾਮਾਗਾਟਾ ਮਾਰੂ ਜਹਾਜ਼ 376 ਯਾਤਰੀਆਂ ਨੂੰ ਲੈ ਕੇ ਵਿਕਟੋਰੀਆ ਬੰਦਰਗਾਹ 'ਤੇ ਪਹੁੰਚਿਆ, ਜਿਨ੍ਹਾਂ ਵਿੱਚੋਂ ਜ਼ਿਆਦਾ ਯਾਤਰੀ ਸਿੱਖ ਹੀ ਸਨ। ਪਰ ਗੋਰੀ ਸਰਕਾਰ ਦੀ ਨੀਤ ਬੇਈਮਾਨ ਸੀ। ਉਹਨਾਂ ਨੇ ਜਹਾਜ਼ ਨੂੰ ਕਿਨਾਰੇ 'ਤੇ ਨਾ ਆਉਣ ਦਿੱਤਾ ਅਤੇ ਕਿਨਾਰੇ ਤੋਂ 2 ਕਿਲੋਮੀਟਰ ਪਿੱਛੇ ਜਾਂ ਕਹਿ ਲਓ ਦੂਰ ਰੁਕਵਾ ਦਿੱਤਾ। ਸਰਕਾਰ ਨੇ ਕਿਹਾ ਕਿ ਭਲਾ ਤੁਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਹੋ, ਪਰ ਫਿਰ ਵੀ ਅਸੀਂ ਤੁਹਾਨੂੰ ਐਂਟਰੀ ਨਹੀਂ ਦੇ ਸਕਦੇ। ਕੇਵਲ ਇੱਕ ਪੰਜਾਬੀ ਡਾਕਟਰ ਨੂੰ ਤੇ ਉਹਦੀ ਫੈਮਿਲੀ ਨੂੰ ਉੱਥੇ ਉਤਾਰਿਆ ਗਿਆ। ਚਸ਼ਮਦੀਦਾਂ ਦੁਆਰਾ ਇਹ ਵੀ ਮੰਨਿਆ ਜਾਂਦਾ ਹੈ ਕਿ ਉਹ ਡਾਕਟਰ ਸਰਕਾਰੀ ਟਾਊਟ ਸੀ ਜੋ ਸਰਕਾਰ ਨੂੰ ਅੰਦਰਲੀਆਂ ਖਬਰਾਂ ਦਿੰਦਾ ਸੀ। ਕੈਨੇਡਾ ਵਿੱਚ ਰਹਿੰਦੇ ਸਿੱਖ ਜਹਾਜ਼ ਵਿੱਚ ਸਵਾਰ ਰਾਸ਼ਨ ਪਾਣੀ ਦੀ ਕਮੀ ਕਾਰਨ ਬੇਹਾਲ ਹੋ ਰਹੇ ਆਪਣੇ ਸਿੱਖ ਯਾਤਰੀਆਂ ਨੂੰ ਮਿਲਣ ਜਾਣਾ ਚਾਹੁੰਦੇ ਸੀ, ਪਰ ਸਰਕਾਰ ਨੇ ਉਹਨਾਂ ਨੂੰ ਮਿਲਣ ਦੀ ਵੀ ਆਗਿਆ ਨਾ ਦਿੱਤੀ। ਕੈਨੇਡਾ ਦੇ ਵਸਨੀਕ ਸਿੱਖਾਂ ਨੇ ਅਦਾਲਤਾਂ ਦਾ ਬੂਹਾ ਖੜਕਾਇਆ, ਕੋਰਟ ਕੇਸਾਂ ਦਾ ਦੌਰ ਚੱਲਿਆ, ਪਰ ਉਹਨਾਂ ਨੂੰ ਉੱਥੋਂ ਵੀ ਨਿਰਾਸ਼ਾ ਹੀ ਪੱਲੇ ਪਈ। ਤਕਰੀਬਨ 2 ਮਹੀਨੇ ਦਾ ਸਮਾਂ ਬੀਤ ਜਾਣ 'ਤੇ ਵੀ ਜਹਾਜ਼ ਸਵਾਰਾਂ ਨੇ ਵਾਪਸ ਜਾਣ ਦਾ ਫੈਸਲਾ ਨਾ ਕੀਤਾ ਤੇ ਸਰਕਾਰ ਵੀ ਝੁਕਣ ਦਾ ਨਾਂ ਨਹੀਂ ਲੈ ਰਹੀ ਸੀ। ਕੈਨੇਡੀਅਨ ਸਰਕਾਰ ਨੇ ਇੱਕ ਸੀ ਲਾਈਨ ਸ਼ਿਪ ਉੱਥੇ ਭੇਜੀ ਤਾਂ ਕਿ ਕਾਮਾਗਾਟਾ ਮਾਰੂ ਜਹਾਜ਼ ਨੂੰ ਕੈਨੇਡਾ ਦੀ ਸਮੁੰਦਰੀ ਹੱਦ ਤੋਂ ਖਿੱਚ ਕੇ ਦੂਰ ਕੀਤਾ ਜਾਵੇ, ਪਰ ਜਹਾਜ਼ੀ ਸਿੰਘ ਇਸ ਬੇਕਦਰੀ ਤੋਂ ਅੱਕੇ ਹੋਏ ਸਨ। ਉਹਨਾਂ ਨੇ ਸੰਘਰਸ਼ ਕਰਨ ਦਾ ਮਨ ਬਣਾ ਲਿਆ ਸੀ। ਉਦੋਂ ਸਮੁੰਦਰੀ ਜਹਾਜ਼ ਕੋਲਿਆਂ 'ਤੇ ਚੱਲਦੇ ਸਨ। ਜਦੋਂ ਸੀ ਲਾਈਨ ਸ਼ਿਪ ਨੇੜੇ ਆਈ ਤਾਂ ਸਿੰਘਾਂ ਨੇ ਕੋਲਿਆਂ ਨਾਲ ਪੁਲਿਸ 'ਤੇ ਹਮਲਾ ਕਰ ਦਿੱਤਾ, ਜਿਸ ਨਾਲ ਕਈ ਪੁਲਿਸ ਵਾਲੇ ਜ਼ਖਮੀ ਹੋਏ। ਜਿਸ ਤੋਂ ਬਾਅਦ ਸਰਕਾਰ ਨੇ ਇੱਕ ਜੰਗੀ ਜਹਾਜ਼ ਕਾਮਾਗਾਟਾ ਮਾਰੂ ਜਹਾਜ਼ ਕੋਲ ਭੇਜਣ ਦਾ ਫੈਸਲਾ ਕੀਤਾ ਤਾਂ ਕਿ ਦੂਰੋਂ ਹੀ ਉਹਨਾਂ ਜਹਾਜ਼ ਸਵਾਰਾਂ ਨਾਲ ਨਜਿੱਠਿਆ ਜਾ ਸਕੇ। ਉਸ ਵੇਲੇ ਬ੍ਰਿਟਿਸ਼ ਕੈਨੇਡੀਅਨ ਆਰਮੀ ਵਿੱਚ ਵੀ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਛੇਤੀ ਹੀ ਇਹ ਖਬਰ ਲੀਕ ਹੋ ਗਈ ਅਤੇ ਕੈਨੇਡੀਅਨ ਸਿੱਖਾਂ ਨੇ ਸੜਕਾਂ ਜਾਮ ਕਰ ਦਿੱਤੀਆਂ ਵੀ ਜੇ ਸਾਡੇ ਭਰਾਵਾਂ ਦਾ ਵਾਲ ਵੀ ਵਿੰਗਾ ਹੋਇਆ ਤਾਂ ਅਸੀਂ ਵੈਨਕੂਵਰ ਸ਼ਹਿਰ ਨੂੰ ਫੂਕ ਦੇਵਾਂਗੇ। ਫਿਰ ਬੌਖਲਾਹਟ ਵਿੱਚ ਆਈ ਗੋਰੀ ਸਰਕਾਰ ਨੇ ਕੈਨੇਡੀਅਨ ਸਿੱਖਾਂ ਨਾਲ ਇੱਕ ਨਿੱਕਾ ਜਿਹਾ ਸਮਝੌਤਾ ਕੀਤਾ ਕਿ ਕੁਝ ਕੁ ਸਿੰਘਾਂ ਦੀ ਇੱਕ ਕਮੇਟੀ ਕਾਮਾਗਾਟਾ ਮਾਰੂ ਜਹਾਜ਼ ਵਿੱਚ ਸਵਾਰ ਸਿੰਘਾਂ ਨਾਲ ਮਿਲ ਸਕਦੀ ਆ। ਫਿਰ ਜਹਾਜ਼ ਵਿੱਚ ਸਿੱਖਾਂ ਦੀ ਆਪਸ ਵਿੱਚ ਇੱਕ ਮੀਟਿੰਗ ਹੋਈ, ਜੋ ਸਿੱਖ ਬਾਹਰੋਂ ਗਏ ਸਨ ਜਹਾਜ਼ ਵਿੱਚ ਜਹਾਜ਼ ਸਵਾਰਾਂ ਨਾਲ ਮੀਟਿੰਗ ਕਰਨ, ਕਿ ਹੁਣ ਤੱਕ ਆਪਾਂ ਹੀਲੇ ਵਸੀਲੇ ਕਰਕੇ ਦੇਖ ਚੁੱਕੇ ਹਾਂ, ਪਰ ਸਰਕਾਰ ਕਿਸੇ ਕੀਮਤ 'ਤੇ ਐਂਟਰੀ ਨਹੀਂ ਦੇਵੇਗੀ। ਉਹਨਾਂ ਤੁਹਾਡੇ 'ਤੇ ਹਮਲਾ ਕਰ ਦੇਣਾ ਅਤੇ ਅਸੀਂ ਵੀ ਸੰਘਰਸ਼ ਕਰਦਿਆਂ ਮਰ ਮਿਟਣਾ। ਇਸ ਮਸਲੇ ਦਾ ਕੋਈ ਹੱਲ ਨਿਕਲਦਾ ਨਾ ਦੇਖ ਚੰਗੇ ਭਵਿੱਖ ਦੀ ਭਾਲ ਵਿੱਚ ਆਏ ਸਿੱਖਾਂ ਨੂੰ ਨਿਰਾਸ਼ ਹੋ ਕੇ ਵਾਪਸ ਭਾਰਤ ਵੱਲ ਨੂੰ ਚਾਲੇ ਪਾਉਣੇ ਪਏ। ਪਰ ਇੰਨਾ ਜ਼ਬਰ ਕਰਕੇ ਵੀ ਸਰਕਾਰਾਂ ਨੂੰ ਸਬਰ ਨਾ ਆਇਆ। ਪਹਿਲਾਂ ਤਾਂ ਉਹਨਾਂ ਨੇ ਜਹਾਜ਼ ਨੂੰ ਰਸਤੇ ਵਿੱਚ ਰੁਕਣ ਨਾ ਦਿੱਤਾ ਗਿਆ ਅਤੇ ਫਿਰ ਕਲਕੱਤੇ ਦੇ ਬਜਬਜ ਘਾਟ 'ਤੇ ਰੋਕਿਆ ਗਿਆ। ਉਸ ਵੇਲੇ ਭਾਰਤ ਅਤੇ ਕੈਨੇਡਾ ਬ੍ਰਿਟਿਸ਼ ਗੌਰਮੈਂਟ ਦੇ ਅਧੀਨ ਹੋਣ ਕਾਰਨ ਆਪਸ ਵਿੱਚ ਸੰਪਰਕ ਵਿੱਚ ਸਨ। ਉਹਨਾਂ ਭਾਰਤ ਸਰਕਾਰ ਨੂੰ ਇੱਕ ਆਰਡੀਨੈਂਸ ਪਾਸ ਕੀਤਾ ਕਿ ਉਹ ਬਾਹਰੋਂ ਆਏ ਕਿਸੇ ਵੀ ਯਾਤਰੀ ਵਿਅਕਤੀ ਨੂੰ ਬਿਨਾਂ ਕਿਸੇ ਵਾਰੰਟ ਤੇ ਬਿਨਾਂ ਕਿਸੇ ਕੇਸ ਤੇ ਗ੍ਰਿਫਤਾਰ ਕਰ ਸਕਦੇ ਹਨ ਅਤੇ ਜਿੰਨਾ ਟਾਈਮ ਚਾਹਣ ਓਨਾ ਟਾਈਮ ਅੰਦਰ ਰੱਖ ਸਕਦੇ ਹਨ। ਤੇ ਫਿਰ ਜਦੋਂ ਜਹਾਜ਼ ਬਜਬਜ ਘਾਟ 'ਤੇ ਪਹੁੰਚਿਆ ਤਾਂ ਉੱਥੇ ਪਹਿਲਾਂ ਹੀ ਪੁਲਿਸ ਬਲ ਤਾਇਨਾਤ ਸੀ। ਉਹਨਾਂ ਨੇ ਯਾਤਰੀਆਂ ਨੂੰ ਕਲਕੱਤੇ ਤੋਂ ਇੱਕ ਟ੍ਰੇਨ ਦੇ ਰਾਹੀਂ ਧੱਕੇ ਨਾਲ ਪੰਜਾਬ ਲਿਜਾਣ ਦੀ ਕੋਸ਼ਿਸ਼ ਕੀਤੀ। ਅੱਕੇ ਥੱਕੇ ਸਿੱਖਾਂ ਨੇ ਇਸ ਦਾ ਵਿਰੋਧ ਕਰਦਿਆਂ ਕਿਹਾ ਕਿ ਘੱਟੋ ਘੱਟ ਸਾਨੂੰ ਆਪਣੇ ਦੇਸ਼ ਵਿੱਚ ਤਾਂ ਵਿਚਰਨ ਦੀ ਆਗਿਆ ਦਿੱਤੀ ਜਾਵੇ। ਜਹਾਜ਼ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਵੀ ਪ੍ਰਕਾਸ਼ ਸੀ। ਸਿੱਖ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸੇ ਗੁਰੂ ਘਰ ਵਿੱਚ ਪਹੁੰਚਾਉਣਾ ਚਾਹੁੰਦੇ ਸਨ, ਪਰ ਜਦੋਂ ਪੁਲਿਸ ਨੇ ਧੱਕਾ ਕੀਤਾ ਤਾਂ ਰੌਲਾ ਵੱਧ ਗਿਆ। ਪੁਲਿਸ ਨੇ ਗੋਲੀਆਂ ਚਲਾ ਦਿੱਤੀਆਂ। ਉਸ ਗੋਲੀਕਾਂਡ ਵਿੱਚ ਪੁਲਿਸ ਰਿਕਾਰਡ ਮੁਤਾਬਿਕ 21 ਸਿੱਖ ਸ਼ਹੀਦ ਹੋਏ, ਪਰ ਗਵਾਹਾਂ ਤੇ ਚਸ਼ਮਦੀਦਾਂ ਦੇ ਦੱਸਣ ਅਨੁਸਾਰ ਇਹ ਗਿਣਤੀ 75 ਤੋਂ ਵੱਧ ਸੀ, ਜਿਨ੍ਹਾਂ ਵਿੱਚ ਇੱਕ ਰਾਹਗੀਰ ਵੀ ਸ਼ਾਮਲ ਸੀ। ਗਵਾਹਾਂ ਦੇ ਬਿਆਨਾਂ ਮੁਤਾਬਿਕ ਸ਼ਹੀਦ ਹੋਏ ਸਿੰਘਾਂ ਦੀਆਂ ਦੇਹਾਂ ਨੂੰ ਮਿੱਟੀ ਦਾ ਤੇਲ ਪਾ ਕੇ ਉੱਥੇ ਹੀ ਅੱਗ ਲਾ ਦਿੱਤੀ ਗਈ।
ਇਸ ਸਾਕੇ ਵਿੱਚ ਭਾਈ ਗੁਰਦਿੱਤ ਸਿੰਘ ਜੀ ਦੇ ਨਾਲ ਕੁਝ ਸਿੰਘ ਉੱਥੋਂ ਨਿਕਲਣ ਵਿੱਚ ਕਾਮਯਾਬ ਹੋਏ ਅਤੇ ਉਹ ਪੰਜਾਬ ਪਹੁੰਚ ਕੇ ਆਜ਼ਾਦੀ ਦੀ ਲਹਿਰ ਵਿੱਚ ਸ਼ਾਮਿਲ ਹੋ ਗਏ ਅਤੇ ਭਾਈ ਗੁਰਦਿੱਤ ਸਿੰਘ ਚੜ੍ਹਾਈ ਕਰਨ ਤੋਂ ਪਹਿਲਾਂ ਲੰਮਾ ਸਮਾਂ ਜੇਲ੍ਹ ਵਿੱਚ ਵੀ ਰਹੇ। ਇਹ ਘਟਨਾ ਪੂਰੀ ਦੁਨੀਆ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਅਤੇ ਕੈਨੇਡਾ ਵਿੱਚ ਆਰਮੀ ਦੀ ਨੌਕਰੀ ਕਰਦੇ ਸਿੱਖਾਂ ਨੇ ਵੀ ਇਹ ਘਟਨਾ ਬਾਰੇ ਸੁਣ ਫੌਜ ਦੀਆਂ ਨੌਕਰੀਆਂ ਤੋਂ ਰਿਜ਼ਾਈਨ ਦੇ ਕੇ ਅਤੇ ਆਪਣੇ ਸਾਰੇ ਤਗਮੇ ਮੈਡਲਾਂ ਨੂੰ ਵੈਨਕੂਵਰ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਕਰ ਅੱਗ ਲਗਾ ਦਿੱਤੀ। ਇਸ ਘਟਨਾ ਦਾ ਪੋਜ਼ੀਟਿਵ ਪੱਖ ਇਹ ਰਿਹਾ ਕਿ ਸਿੱਖਾਂ ਦਾ ਆਪਸੀ ਭਾਈਚਾਰਾ ਕਾਇਮ ਰਿਹਾ ਤੇ ਉਹਨਾਂ ਨੇ ਮੁਸੀਬਤ ਵਿੱਚ ਫਸੇ ਆਪਣੇ ਭਰਾਵਾਂ ਨੂੰ ਕੱਢਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਕੈਨੇਡਾ ਦੀ ਸੰਗਤ ਨੇ ਕਾਮਾਗਾਟਾ ਮਾਰੂ ਜਹਾਜ਼ ਦਾ $60,000 ਦਾ ਕਿਰਾਇਆ ਵੀ ਜਾਪਾਨੀ ਕੰਪਨੀ ਨੂੰ ਆਪਣੇ ਦਸਵੰਧ ਵਿੱਚੋਂ ਇਕੱਠਾ ਕਰਕੇ ਭੁਗਤਾਨ ਕੀਤਾ। ਕਾਮਾਗਾਟਾ ਮਾਰੂ ਸਾਕੇ ਨਾਲ ਜੁੜਿਆ ਇੱਕ ਅਫਸਰ ਹਾਕਿੰਸ, ਜੋ ਸਿੱਖਾਂ ਨਾਲ ਨਫ਼ਰਤ ਕਰਦਾ ਸੀ ਅਤੇ ਕੈਨੇਡਾ ਵਿੱਚ ਇੱਕ ਹੋਰ ਗੋਲੀਕਾਂਡ ਵਾਪਰਿਆ ਸੀ ਜਿਸ ਵਿੱਚ ਕਈ ਸਿੱਖ ਸ਼ਹੀਦ ਹੋਏ ਸਨ, ਉਸ ਦਾ ਦੋਸ਼ੀ ਸੀ ਭਾਈ ਮੇਵਾ ਸਿੰਘ ਲੋਪੋਕੇ, ਜੋ ਪਹਿਲਾਂ ਹੀ ਕੈਨੇਡਾ ਦਾ ਵਸਨੀਕ ਸੀ ਅਤੇ ਆਜ਼ਾਦੀ ਲਹਿਰ ਵਿੱਚ ਵੀ ਸਰਗਰਮ ਰਹੇ। ਭਾਈ ਮੇਵਾ ਸਿੰਘ ਲੋਪੋਕੇ ਨੇ ਉਸ ਜ਼ਾਲਮ ਪੁਲਿਸ ਗੋਰੇ ਅਫਸਰ ਨੂੰ ਗੋਲੀਆਂ ਮਾਰ ਕੇ ਗੱਡੀ ਚਾੜ੍ਹ ਦਿੱਤਾ ਗਿਆ ਅਤੇ ਭਾਈ ਮੇਵਾ ਸਿੰਘ ਲੋਪੋਕੇ ਦੇ ਇਸ ਬਹਾਦਰੀ ਭਰੇ ਕਾਰਨਾਮੇ ਦੀ ਸਜ਼ਾ ਵਜੋਂ ਉਸ ਨੂੰ ਫਾਂਸੀ ਚਾੜ੍ਹ ਦਿੱਤਾ ਗਿਆ ਅਤੇ ਭਾਈ ਮੇਵਾ ਸਿੰਘ ਲੋਪੋਕੇ ਕੈਨੇਡਾ ਦੀ ਧਰਤੀ 'ਤੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਸ਼ਹੀਦ ਹੋਏ। ਤਰਸੇਮ ਜੱਸੜ ਨੇ ਵੀ ਆਪਣੀ ਨਵੀਂ ਆ ਰਹੀ ਫਿਲਮ ਕਾਮਾਗਾਟਾ ਮਾਰੂ ਵਿੱਚ ਮਰਦ ਦਲੇਰ ਭਾਈ ਮੇਵਾ ਸਿੰਘ ਲੋਪੋਕੇ ਦਾ ਕਿਰਦਾਰ ਨਿਭਾਇਆ ਹੈ। ਉਸ ਫਿਲਮ ਨੂੰ ਹਰ ਸਿੱਖ ਦਾ ਫਰਜ਼ ਬਣਦਾ ਹੈ ਦੇਖਣਾ। ਕਾਮਾਗਾਟਾ ਮਾਰੂ ਸਾਕੇ ਦੇ 100 ਸਾਲ ਬੀਤਣ ਮਗਰੋਂ ਵੀ ਕੈਨੇਡਾ ਸਰਕਾਰ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਆ ਕੇ ਮਾਫੀ ਮੰਗਣੀ ਪਈ। ਜੇ ਤੁਹਾਨੂੰ ਸਾਡੇ ਦੁਆਰਾ ਦਿੱਤੀ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਤੁਹਾਡਾ।